ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਅਥ ਧਰਮ ਸ਼ਾਸਤਰ। ਸਾਖੀ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਗੁਰੂ ਕੇ ਬਾਗ ਕੁੱਕੇ ਵਾਲੀ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਜੀ ਵਿਖੇ ਦੀਵਾਨ ਲਾ ਕੇ ਬੈਠੇ ਸੀ। ਇੱਕ ਪੰਡਤ ਜੋਤਿਸ਼ ਆ ਕੇ ਅਰਜ਼ ਕਰੀ ਕਿ ਗੁਰੂ ਜੀ, ਮੈਂ ਜੋਤਿਸ਼ ਵਿੱਦਿਆ ਜਾਣਦਾ ਹਾਂ ਜੀ। ਗੁਰੂ ਜੀ ਬ੍ਰਾਹਮਣ ਵਿਦਵਾਨ ਦੇਖ ਕਰ ਆਦਰ ਮਾਣ ਕੀਤਾ, ਨਿਵਾਸ ਦਿੱਤਾ। ਇੱਕ ਦਿਨ ਪੰਡਤ ਮਾਤਾ ਜੀ ਦੇ ਦਰਸ਼ਨ ਕਰਨ ਮਹਿਲ ਗਿਆ ਔਰ ਅਰਜ਼ ਕਰੀ, ਮਾਤਾ ਜੀ, ਮੈਂ ਜੋਤਸ਼ੀ ਹਾਂ। ਮਾਤਾ ਗੁਜਰੀ ਜੀ ਪੁੱਛਿਆ, ਹੇ ਪੰਡਤ, ਜੋਤਿਸ਼ ਤੇਰਾ ਕੀ ਹੋਵੇਗਾ? ਤਾਂ ਪੰਡਤ ਦੇਵੀ ਦਾਸ ਜੀ ਨੇ ਹੱਥ ਦੇਖਿਆ ਔਰ ਗ੍ਰਹਿ ਵਿਚਾਰ ਪ੍ਰਸ਼ਨ ਸੋਧ ਹੱਥ ਜੋੜ ਕਰ ਕਿਹਾ, ਤੁਹਾਡੇ ਲੇਖ ਅੰਸ਼ ਨਹੀਂ ਲਿਖੀ। ਫਿਰ ਮਾਤਾ ਜੀ ਉਸੇ ਰੁਖਸਤ ਕੀਆ। ਮਨ ਵਿੱਚ ਬੜੀ ਚਿੰਤਾ ਉਪਜੀ, ਗਮ ਸੇ ਚਿੱਤ ਕੋ ਰੋਗ ਉਪਜਿਆ। ਇੱਕ ਰੋਜ਼ ਗੁਰੂ ਜੀ ਪਾਸ ਮਾਤਾ ਨੇ ਅਰਜ਼ ਕਰੀ, ਹੇ ਸੱਚੇ ਪਾਤਸ਼ਾਹ, ਪੁੱਤਾਂ ਦਾ ਉਪਾਵ ਹੋਵੇ ਜੋ ਦੇਹ ਦਾ ਰੋਗ ਹਟੇ। ਤਾਂ ਗੁਰੂ ਜੀ ਬਚਨ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ ਤੇ ਕੜਾਹ ਪ੍ਰਸ਼ਾਦ ਕਰਵਾ ਕੇ ਅਰਦਾਸ ਕਰੋ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸ੍ਰੀ ਗੁਰੂ ਅਰਜਨ ਸਾਹਿਬ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਮਰ ਸਿਲਾ ਪਰ ਬੈਠ ਕਰ ਨਿਰੰਕਾਰ ਦਾ ਤਪ ਭਜਨ ਕੀਤਾ ਹੈ। ਉਸ ਦੇ ਆਧਾਰ ਕੇ ਆਸਰੇ ਕਰਕੇ ਤੁਹਾਡੇ ਸਰੀਰ ਤੋਂ ਨਿਰੰਕਾਰ ਜੀ ਸਾਹਿਬਜ਼ਾਦਾ ਬਖਸ਼ਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਵਾਇਆ ਤੇ ਫਿਰ 5 ਰੋਜ਼ ਪਿੱਛੇ ਮਾਤਾ ਜੀ ਦੇ ਸਰੀਰ ਅੰਦਰ ਸ੍ਰੀ ਸਾਹਿਬਜ਼ਾਦੇ ਜੀ ਦਾ ਸੁਆਣ ਸਥਿਤ ਹੋਇਆ। ਵਿਸਾਖ ਸੁਦੀ 2 ਸੰਮਤ 1723 ਮਾਤਾ ਜੀ ਦੀ ਦੇਹ ਵਿਖੇ ਕੋਈ ਰੋਗ ਨਾ ਰਿਹਾ। ਬੜੀ ਪ੍ਰਸੰਨਤਾ ਨੂੰ ਪ੍ਰਾਪਤ ਪਈ, ਜੈਸੇ 16 ਬਰਸਾਂ ਦੀ ਉਮਰ ਪਾਸੇ। ਗੁਰੂ ਕੇ ਬਾਗ ਸ੍ਰੀ ਗੁਰੂ ਜੀ 5 ਮਹੀਨੇ ਰਹੇ। ਫਿਰ ਗੁਰੂ ਜੀ ਹੁਕਮ ਕੀਤਾ, ਅਸਾਂ ਪਟਨੇ ਸ਼ਹਿਰ ਤਪ ਕੀਤਾ ਸੀ, ਉਥੋਂ ਸਾਹਿਬਜ਼ਾਦਾ ਅਵਤਾਰ ਧਾਰੇਗਾ ਅਰ ਖਾਲਸਾ ਪ੍ਰਗਟ ਕਰੇਗਾ। ਇੰਨਾ ਹੁਕਮ ਸੁਣ ਮਾਤਾ ਜੀ ਤੇ ਬਖਤਾ ਮੱਲ ਹੋਰ ਸਿੱਖਾਂ ਸੰਤਾਂ ਭਗਤਾਂ ਅਰਜ਼ ਕਰੀ।
ਹੇ ਗੁਰੂ ਜੀ, ਤੁਸਾਂ ਕੈਸਾ ਤਪ ਕੀਤਾ ਸੀ? ਕਿਰਪਾ ਕਰਕੇ ਦੱਸੋ, ਸੁਣ ਕੇ ਪ੍ਰਸੰਨ ਹੋਵਾਂਗੇ। ਗੁਰੂ ਜੀ ਬਚਨ ਕੀਤਾ, ਜਦੋਂ ਮਹਿਕਾਸੁਰ ਦੈਂਤ ਦੇਵਤਿਆਂ ਦਾ ਰਾਜ ਖੋਹ ਕੇ ਬਹੁਤ ਹੰਕਾਰ ਕੋ ਪ੍ਰਾਪਤ ਭਇਆ ਸੀ, ਦੇਵੀ ਕੇ ਸਾਥ ਲੱਗਾ ਸੀ ਜੰਗ ਕਰਨੇ, ਆਪਣੇ ਮਨੋਂ ਇੱਛਾ ਧਾਰ ਕੇ ਦੇਵੀ ਲਿਆ ਕਰ ਆਪਣੇ ਮਹਿਲ ਮੇਂ ਬਲੀ ਪੁੱਤਰ ਪੈਦਾ ਕਰਾਂਗਾ। ਇੱਕ ਸਮੇਂ ਯੁੱਧ ਦੇਵੀ ਠਗਤ ਭਈ ਅਲੋਪ ਹੋ ਗਈ। ਫਿਰ ਦੈਂਤ ਨੇ ਬੜਾ ਦੰਦ ਮਚਾਇਆ। ਗੁਰੂ ਜੀ ਬਚਨ ਕੀਤਾ, ਅਸੀਂ ਗੁਰੂ ਚੇਲਾ ਦੋਵੇਂ ਗੰਗਾ ਜੀ ਦੇ ਕਿਨਾਰੇ ਤਪ ਧਾਰ ਕੇ ਬੈਠੇ ਸੀ ਔਰ ਸ਼ੇਰ ਕੇ ਮ੍ਰਿਗਾਣ ਪਰ ਫਿਰ ਦੈਂਤਾਂ ਆਣ ਕਰ ਬੜਾ ਦੁੱਖ ਦਿਆ। ਤੁਸੀਂ ਵੀ ਦੇਵੀ ਦੇ ਨਾਲ ਹੋ ਕੇ ਦੱਸੋ, ਦੇਵੀ ਕਿੱਥੇ ਹੈ? ਫਿਰ ਅਸਾਂ ਅਕਾਲ ਪੁਰਖ ਦਾ ਸਿਮਰਨ ਕਰ ਆਪਣੇ ਪੈਗੰਬਰ ਆਸਨ ਝਾੜੇ ਤੇ ਐਸੇ ਸ਼ੇਰ ਪੈਦਾ ਹੋਏ, ਉਹਨਾਂ ਸਾਰੇ ਦੈਂਤ ਭਖ ਲਿੱਤੇ। ਅਸੀਂ ਇਸ਼ਨਾਨ ਕਰ ਧਿਆਨ ਧਰ ਬੈਠੇ ਤੋ ਦੈਂਤ ਇੱਕ ਵੀ ਜਿਉਂਦਾ ਨਜ਼ਰ ਨਾ ਆਇਆ। ਪਿੱਛੇ ਦੇਵੀ ਪ੍ਰਗਟ ਭਈ, ਦੈਂਤ ਯੁੱਧ ਕਰਨੇ ਕੋ ਕੋਈ ਨਾ ਨਜ਼ਰ ਆਇਆ, ਸਰਬ ਮਰ ਪੜੇ। ਦੇਵੀ ਪ੍ਰਸੰਨ ਭਈ। ਕਲਯੁਗ ਵਿਖੇ ਤੇਰਾ ਪੰਥ ਚੱਲੇਗਾ ਔਰ ਮੈਂ ਆਪ ਕੇ ਅੰਗ ਸੰਗ ਰਹਾਂਗੀ। ਤੁਸੀਂ ਮੇਰੀ ਰੱਖਿਆ ਕਰੀ ਹੈ। ਐਸੇ ਉੱਤਮ ਬਚਨ ਸੁਣਕਰ ਪਰਮ ਪ੍ਰਸੰਨ ਹੋਏ। ਗੁਰੂ ਜੀ ਤਿਆਰ हुए, चले। थोड़े ही दिनों में संगत को दर्शन देते, दरबार लगाते, प्रयाग, काशी आदि तीर्थां में दीदार देते। पटने शहर में गंगा जी के किनारे पर उत्तम स्थान जानकर महलों की स्थिति की। पीछे सुनकर सिख भी आए गए ढाके बंगाले के। ਪੋਹ ਸੁਦੀ ਸਪਤਮੀ ਸੰਮਤ 1723 ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਸਭ ਭੂਮ ਲੋਕ ਪਤਾਲ ਅਕਾਲ ਦੇਵ ਸਿੱਧ ਗੁਪਤ ਪ੍ਰਗਟ ਚਿੱਤਰਗੁਪਤ ਰਿਖੀ ਪੀਰ ਪੈਗੰਬਰ ਔਲੀਏ ਪਸ਼ੂ ਪੰਛੀ ਸ਼ਰਨ ਆਣ ਦਰਸ਼ਨ ਕੀਤੇ ਭਏ ਔਰ ਅਕਾਲ ਪੁਰਖ ਜੀ ਨੇ ਆਪ ਫੇਰ ਪੁਸ਼ਪੋਂ ਕੀ ਬਰਖਾ ਕਰੀ ਔਰ ਮੁਖ ਥੀ ਇਹ ਬਚਨ ਕਹਾ, ਕਲਗੀਧਰ ਪੰਥ ਕਾ ਵਾਲੀ ਪ੍ਰਗਟ ਭਇਆ ਹੈ। ਸਰਬ ਪ੍ਰਿਥਵੀ ਕਾ ਭਾਰ ਉਤਾਰੇਗਾ ਔਰ ਜੀਵਾਂ ਕੀ ਰੱਖਿਆ ਕਰੇਗਾ। ਔਰ ਨਰ ਸਿੰਘ ਅਵਤਾਰ ਜੀ ਨੇ ਦਰਸ਼ਨ ਕਰਕੇ ਗਰਜਨਾ ਕੀ ऊंचा शब्द किया और मेघों की न्याई गरजा और श्री गुरु जी का नाम गोबिंद राय जी रखा। ਸ਼ੇਰ ਦਾ ਪੰਥ ਚੱਲੇਗਾ ਔਰ ਗੁਰੂ ਜੀ ਕੇ ਸਾਥ ਸ਼ਕਤੀ ਹਾਜ਼ਰ ਰਹੇਗੀ। ਇਹ ਕਹਿ ਕਰ ਸਰਬ ਦੇਵਤਾ ਅਲੋਪ ਭਏ। ਗੁਰੂ ਜੀ ਪਟਨੇ ਆਏ ਬੈਠੇ ਸਾਹਿਬਜ਼ਾਦੇ को देखकर प्रसन्न हुए। ਜਦ ਗੁਰੂ ਗੋਬਿੰਦ ਰਾਏ 10 ਬਰਸ ਕੇ हुए ਤਾਂ ਗੁਰੂ ਤੇਗ ਬਹਾਦਰ ਜੀ ਨੇ ਹੁਕਮ ਦਿਆ, ਚਾਰ ਲਿਖਾਰੀਆਂ ਕੋ ਬੋਲੋ, ਜੋ ਬਚਨ ਕਹੇ ਉਹ ਲਿਖਾ ਕਰੋ। ਭਗਤਮਲ, ਦੂਸਰਾ ਧਰਮ ਰਾਏ, ਤੀਜਾ ਖੜਗ ਰਾਮ, ਚੌਥਾ ਦੀਆ ਰਾਮ। ਇਹ ਚਾਰ ਲਿਖਾਰੀ ਆਣ ਹਾਜ਼ਰ ਹੋਏ ਤਾਂ ਸ੍ਰੀ ਗੁਰੂ ਜੀ ਹੁਕਮ ਦਿੱਤਾ, ਜੋ ਸਿੱਖ ਪੁੱਛਣ ਔਰ ਸ੍ਰੀ ਗੁਰੂ ਮੁਖ ਵਾਕ ਸੰਤਾਂ ਸਿੱਖਾਂ ਕੋ ਹੁਕਮ ਦੇਵਣ, ਤੁਸੀਂ ਲਿਖਿਆ ਕਰੋ। ਗੁਰੂ ਗੋਬਿੰਦ ਰਾਏ ਜੀ ਬੜੇ ਬੜੇ ਅਚਰਜ ਖੇਲ ਖੇਲੇ, ਆਪਣੇ ਇਸ਼ਟ ਧਰਮ ਕਾ ਉਪਦੇਸ਼ ਸਿੱਖਾਂ ਸੰਗਤਾਂ ਪ੍ਰਤੀ ਕਰਨ ਲੱਗੇ ਔਰ ਇਸ ਕਥਾ ਪ੍ਰਸੰਗ ਕਾ ਚਰਿੱਤਰ ਸਰਬ ਬਚਿੱਤਰ ਨਾਟਕ ਦੇ ਛੇਵੇਂ ਧਿਆਏ ਵਿਖੇ ਕਿਹਾ ਹੈ। ਜਦ ਸ੍ਰੀ ਗੁਰੂ ਜੀ ਬਚਨ ਕੀਤਾ, ਤਬ ਬਚਨ ਮਾਨ ਸਿੱਖਾਂ ਦੇ ਮਨ ਤੇ ਸ਼ੱਕ ਉਪਦੇਸ਼ ਦੇ ਜ਼ਾਹਰ ਕਰਨੇ ਲਈ ਸਰਬ ਪ੍ਰਸੰਗ ਲਿਖ ਦਿਆ। ਬਚਿੱਤਰ ਨਾਟਕ ਕਾ ਪ੍ਰਸੰਗ ਚਲਾ। ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਜੈ ਬਿਧ ਮੋਹ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਪਤ ਸ੍ਰਿੰਗ ਤੈ ਨਾਮ ਕਹਾਵਾਂ, ਪੰਡਰਾਜ ਜਹ ਜੋਗ ਕਮਾਵਾਂ। ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਿਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਇਕ ਰੂਪ ਹੈ ਗਇਓ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰੂਦੇਵਾ। ਤਿਨ ਪ੍ਰਭ ਜਬ ਆਇਸ ਮੋਹ ਦੀਆ, ਤਬ ਹਮ ਜਨਮ ਕਲ ਮਹਿ ਲੀਆ। ਚਿਤ ਨ ਭਇਓ ਹਮਰੋ ਆਵਣ ਕਹਿ, ਚੁਭੀ ਰਹੀ ਸਤ ਪ੍ਰਭ ਚਰਨਨ ਮੈਂ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਅਕਾਲ ਪੁਰਖ ਬਾਚ ਇਸ ਕੀਟ ਪ੍ਰਤੀ ਚੌਪਈ। ਜਬ ਪਹਿਲੇ ਹਮ ਸ੍ਰਿਸ਼ਟੀ ਬਨਾਈ, ਦਇਤ ਰਚੇ ਦੁਸ਼ਟ ਦੁਖਦਾਈ। ਤੇ ਭਜ ਬਲ ਬਵਰੇ ਹੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਤੇ ਹਮ ਤਮਕ ਤਨਕ ਮੋਹ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਤੇ ਵੀ ਬਲ ਪੂਜਾ ਔਰ ਜਾਏ, ਆਪਣ ਹੀ ਪਰਮੇਸ਼ਰ ਕਹਾਏ। ਮਹਾਦੇਵ ਅਚੁਤ ਕਹਾਇਓ, ਬਿਸਨ ਆਪ ਹੀ ਕੋ ਠਹਿਰਾਇਓ।
ਬ੍ਰਹਮਾ ਆਪ ਪਾਰਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭ ਨ ਕਿਨਿਓ ਜਾਨਾ। ਤਬ ਸਾਖੀ ਪ੍ਰਭ ਅਸ਼ਟ ਬਨਾਏ, ਸਾਖ ਨਮਿਤ ਦੇਬੇ ਠਹਿਰਾਏ। ਤੇ ਕਹੇ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨ ਠਾਕੁਰ ਦੂਜਾ। ਪਰਮ ਤਤ ਕੋ ਜਿਨ ਨ ਪਛਾਨਾ, ਤਿਨ ਕਰ ਈਸ਼ਰ ਤਿਨ ਕੈ ਮਾਨਾ। ਕੀਤੇ ਸੂਰ ਚੰਦ ਕਹੇ ਮਾਨੇ, ਅਗਨ ਹੋਤਰ ਕਈ ਪਵਨ ਪ੍ਰਮਾਨੇ। ਕਿਨਿਓ ਪ੍ਰਭ ਪਾਹਨ ਪਹਿਚਾਨਾ, ਨਾਤ ਕੀਤੇ ਜਲ ਕਹਿਤ ਬਿਧਾਨਾ। ਕੇਤਕ ਕਰਮ ਕਰਤ ਡਰਪਾਨਾ, ਧਰਮ ਰਾਜ ਕੋ ਧਰਮ ਪਛਾਨਾ। ਜੇ ਪ੍ਰਭ ਸਾਖ ਨਮਿਤ ਠਹਿਰਾਏ, ਤੇ ਹਿਆ ਆਏ ਪ੍ਰਭ ਕਹਿਵਾਏ। ਤਾ ਕੀ ਬਾਤ ਬਿਸਰ ਜਾਤੀ ਭੀ, ਆਪਣੀ ਆਪਣੀ ਭਰਤ ਸੋਭ ਭੀ। ਜਬ ਪ੍ਰਭ ਕੋ ਨ ਤਿਨੈ ਪਹਿਚਾਨਾ, ਤਬ ਹਰ ਇਨ ਮਨੁਸ਼ਨ ਠਹਿਰਾਨਾ। ਤੇ ਭੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰਾਏ। ਤਬ ਹਰ ਸਿੱਧ ਸਾਧ ਠਹਿਰਾਏ, ਤਿਨ ਭੀ ਪਰਮ ਪੁਰਖ ਨਹੀਂ ਪਾਏ। ਜੇ ਕੋਈ ਹੋਤ ਭਇਓ ਜਗ ਸਿਆਨਾ, ਤਿਨ ਤਿਨ ਆਪਣੋ ਪੰਥ ਚਲਾਨਾ। ਪਰਮ ਪੁਰਖ ਕਿਨਿਓ ਸਿਆਨਾ, ਤਿਨ ਤਿਨ ਆਪਣੋ ਪੰਥ ਚਲਾਨਾ। ਪਰਮ ਪੁਰਖ ਕਿਨਿਓ ਨ ਪਾਇਓ, ਬੈਰ ਬਾਦ ਹੰਕਾਰ ਬਢਾਇਓ। ਪੇੜ ਪਾਤ ਆਪਣ ਤੇ ਜਲੈ, ਪ੍ਰਭ ਕੈ ਪੰਥ ਨ ਕੋਊ ਚਲੈ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਪਰਮੇਸ਼ਰ ਨ ਕਿਨਿਓ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਪਰਮ ਤਤ ਕਿਨਿਓ ਨ ਪਛਾਨਾ, ਆਪ ਆਪ ਭੀਤਰ ਉਰਝਾਨਾ। ਤਬ ਜੇ ਜੇ ਰਿਖ ਰਾਜ ਬਣਾਏ, ਤਿਨ ਆਪਣ ਪੁਨ ਸ੍ਰੀਮਤੀ ਚਲਾਏ। ਜੇ ਸਿਮ੍ਰਿਤਨ ਕੇ ਭਏ ਅਨੁਰਾਗੀ, ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ। ਜਿਨ ਮਨ ਹਰਿ ਚਰਨਨ ਠਹਿਰਾਇਓ, ਸੋ ਸਿਮ੍ਰਿਤਨ ਕੇ ਰਾਹ ਨ ਆਇਓ। ਬ੍ਰਹਮਾ ਚਾਰ ਹੀ ਬੇਦ ਬਣਾਏ, ਸਰਬ ਲੋਕ ਤੇ ਕਰਮ ਚਲਾਏ। ਜਿਨ ਕੀ ਲਿਵ ਹਰਿ ਚਰਨ ਲਾਗੀ, ਤੇ ਬੇਦਨ ਤੇ ਭਏ ਤਿਆਗੀ। ਜਿਨ ਮਤ ਬੇਦ ਕਤੇਬਨ ਤਿਆਗੀ, ਪਾਰਬ੍ਰਹਮ ਕੇ ਭਏ ਅਨੁਰਾਗੀ। ਤਿਨ ਕੇ ਗੂੜ ਮਤ ਜੇ ਚਲੀ, ਭਾਂਤ ਅਨੇਕ ਦੂਖਨ ਸੋ ਦਲੀ। ਜੇ ਜੇ ਸਹਿਤ ਜਾਤਨ ਸੰਦੇਹ, ਪ੍ਰਭ ਕੋ ਸੰਗ ਨ ਛੋਡਤ ਨੇਹ। ਤੇ ਤੇ ਪਰਮਪੁਰੀ ਕਹੇ ਜਾਈ, ਤਿਨ ਹਰਿ ਸਿਉ ਅੰਤਰ ਕਿਛ ਨਾਹੀ। ਜੇ ਜੇ ਜੀਅ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ। ਤੇ ਨਰਕ ਕੁੰਡ ਮੋ ਪਰੀ, ਬਾਰ ਬਾਰ ਜਗ ਮੋ ਬਪ ਧਰੀ। ਤਬ ਹਰਿ ਬਹੁਰ ਦਤ ਉਪਜਾਇਓ, ਤਿਨ ਭੀ ਆਪਣਾ ਪੰਥ ਚਲਾਇਓ। ਕਰ ਮੋ ਨਖ ਸਿਰ ਜਟਾ ਸਵਾਰੀ ਪ੍ਰਭ ਕੀਆ ਨ ਕਿਛ ਵਿਚਾਰੀ। ਪੁੰਨ ਹਰਿ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਿਓ ਬੜ ਰਾਜਾ। ਸ਼ਰਵਣ ਫਾਰ ਮੁਦਰਾ ਦੁਇ ਧਾਰੀ, ਹਰਿ ਕੀ ਪ੍ਰੀਤ ਰੀਤ ਨ ਵਿਚਾਰੀ। ਪੁੰਨ ਹਰਿ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ। ਕੰਠੀ ਕੰਠ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਨ ਕਿਛ ਵਿਚਾਰੀ। ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ ਕੋ ਕੀਨੋ ਰਾਜਾ। ਤਿਨ ਵੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਸਭ ਤੇ ਆਪਣਾ ਨਾਮ ਜਪਾਇਓ, ਸਤਿਨਾਮ ਕਾਹੂ ਨ ਦ੍ਰਿੜਾਇਓ। ਸਭ ਆਪਣੀ ਆਪਣੀ ਉਰ ਝਾਨਾ, ਪਾਰਬ੍ਰਹਮ ਕਾਹੂ ਨ ਪਛਾਨਾ। ਤਪ ਸਾਧਤ ਹਰਿ ਮੋ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਅਕਾਲ ਪੁਰਖ ਬਾਚ। ਚੌਪਈ। ਮੈਂ ਆਪਣਾ ਸੂਤ ਤੋਹਿ ਨਿਵਾਜਾ, ਪੰਥ ਪ੍ਰਚਰ ਕਰਬੇ ਕਹਿ ਸਾਜਾ। ਜਾਹੇ ਤਹਾਂ ਤੇ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਬਿਬਾਚ ਦੋਹਰਾ। ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਾਏ। ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰਿਓ ਸਹਾਇ। ਚੌਪਈ। ਏਕ ਕਾਰਨ ਪ੍ਰਭ ਮੋ ਪਠਾਇਓ, ਤਬ ਮੈਂ ਜਗਤ ਜਨਮ ਧਰਿ ਆਇਓ। ਜਿਮ ਤਿਨ ਕਹੀ ਇਨੈ ਤਿਮ ਕਹਿਓ, ਔਰ ਕਿਸ ਤੇ ਬੈਰ ਨ ਗਹਿਓ। ਜੋ ਹਮ ਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮਹਿ ਪਰਹਿ। ਮੋ ਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜੋ ਪ੍ਰਭ ਜਗਤ ਕਹਾ ਸੋ ਕਹਿਓ, ਮ੍ਰਿਤ ਲੋਕ ਤੇ ਮੋਣ ਨ ਰਹਿਓ। ਨਰਾਜ ਛੰਦ ਕਹਿਓ ਪ੍ਰਭ ਸੋ ਭਾਖੋ, ਕਿਸ ਨਹਿ ਕਾਣ ਰਾਖੋ। ਕਿਸੂ ਨ ਭੇਖ ਭੀਜ ਹੋ, ਅਲੇਖ ਬੀਜ ਬੀਜ ਹੋ। ਪਖਾਣ ਪੂਜ ਹੋ ਨਹੀਂ, ਨ ਭੇਖ ਬੀਜ ਹੋ ਕਹੀਂ। ਅਨੰਤ ਨਾਮ ਗਾਏ ਹੋ, ਪਰਮ ਪੁਰਖ ਪਾਏ ਹੋ। ਜਟਾ ਨ ਸੀਸ ਧਾਰਿਓ, ਨ ਮੁਦਰਿਕਾ ਸੋ ਧਾਰਿਓ। ਨ ਕਾਣ ਕਾਹੂ ਕੀ ਧਰੋ, ਕਹਿਓ ਪ੍ਰਭ ਸੋ ਮੈਂ ਕਰੋ। ਭਜੋ ਸੋ ਏਕ ਨਾਮੈ, ਜੋ ਕਾਮ ਸਰਬ ਠਾਮੈ। ਨ ਜਾਪ ਆਨ ਕੋ ਜਪੋ, ਨ ਔਰ ਥਾਪਨਾ ਥਪੋ। ਬੇਅੰਤ ਨਾਮ ਧਿਆਏ ਹੋ, ਪਰਮ ਜੋਤ ਪਾਇਓ। ਨ ਧਿਆਨ ਆਨ ਕੋ ਧਰੋ, ਨ ਨਾਮ ਆਨ ਉਚਰੋ। ਤਵਕ ਨਾਮ ਰਤੀਐ, ਨ ਆਨ ਮਾਨ ਮਤੀਐ। ਪਰਮ ਪਿਆਨ ਧਾਰੀਐ, ਅਨੰਤ ਪਾਪ ਟਾਰੀਐ।
ਤੁਮੇਵ ਰੂਪ ਰਾਚਿਐ, ਨ ਆਣ ਦਾਨ ਮਾਚੈ। ਤਵ ਕਾ ਨਾਮ ਉਚਾਰਿਐ, ਅਨੰਤ ਦੂਖ ਟਾਰਿਐ। ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ, ਦੂਖ ਪਾਪ ਤਿਨ ਨਿਕਟ ਨ ਆਇਆ। ਜੇ ਜੇ ਔਰ ਧਿਆਨ ਕੋ ਧਰੀ, ਬਹਿਸ ਬਹਿਸ ਬਾਦਨ ਤੇ ਮਰੀ। ਹਮ ਏ ਕਾਜ ਜਗਤ ਮੋ ਆਏ, ਧਰਮ ਹੇਤ ਗੁਰੂਦੇਵ ਪਠਾਏ। ਜਹਾਂ ਜਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਸਾਰੋ। ਯਾਹੀ ਕਾਜ ਧਰਾ ਹਮ ਜਨਮ, ਸਮਝ ਲੇਹੁ ਸਾਧੂ ਸਭ ਮਨਮ। ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਜਾਰਾ। ਪ੍ਰਭ ਦੋਖੀ ਕੋਈ ਨ ਬਿਦਾਰਾ, ਧਰਮ ਕਰਨ ਕੋ ਰਾਹੂ ਨ ਡਾਰਾ। ਜੇ ਜੇ ਗਉਸ ਅੰਬੀਆ ਭਏ, ਮੈਂ ਮੈਂ ਕਰਤ ਜਗਤ ਤੇ ਗਏ। ਮਹਾਪੁਰਖ ਕਾਹੂ ਨ ਪਛਾਨਾ, ਕਰਮ ਧਰਮ ਕੋ ਕਿਛ ਨ ਜਾਣਾ। ਅਵਰਨ ਕੀ ਆਸਾ ਕਿਛ ਨਾਹੀ, ਏਕੈ ਆਸ ਧਰੋ ਮਨ ਮਾਹੀ। ਆਨ ਆਸ ਉਪਜਤ ਕਿਛ ਨਾਹੀ, ਵਾ ਕੀ ਆਸ ਧਰੋ ਮਨ ਮਾਹੀ। ਦੋਹਰਾ। ਕੋਈ ਪੜਤ ਕੁਰਾਨ ਕੋ, ਕੋਈ ਪੜਤ ਪੁਰਾਣ। ਕਾਲ ਨ ਸਕਤ ਬਚਾਇ ਕੈ, ਫੋਕਟ ਧਰਮ ਨਿਦਾਨ। ਚੌਪਈ। ਕਈ ਕੋਟ ਮਿਲ ਪੜਤ ਕੁਰਾਨਾ, ਬਾਚਤ ਕੀਤੇ ਪੁਰਾਣ ਅਜਾਨਾ। ਅੰਤ ਕਾਲ ਕੋਈ ਕਾਮ ਨ ਆਵਾ, ਦਾਵ ਕਾਲ ਕਾਹੂ ਨ ਬਚਾਵਾ। ਕਿਉ ਨ ਜਪੋ ਤਾ ਕੋ ਤੁਮ ਭਾਈ, ਅੰਤ ਕਾਲ ਜੋ ਹੋਇ ਸਹਾਈ। ਫੋਕਟ ਧਰਮ ਲਖੋ ਕਰ ਭਰਮਾ, ਇਨ ਤੈ ਸਰਤ ਨ ਕੋਈ ਕਰਮਾ। ਏ ਕਾਰਨ ਪ੍ਰਭ ਹਮੈ ਬਣਾਇਓ, ਭੇਦ ਭਾਖ ਏ ਲੋਕ ਪਠਾਇਓ। ਜੋ ਤਿਨ ਕਹਾ ਸੋ ਸਭਨ ਉਚਰੋ, ਭਿੰਡ ਵਿੰਡ ਕੁਛ ਨੇਕ ਨ ਕਰੋ। ਰਸਾਵਲ ਛੰਦ। ਨ ਜਟਾ ਮੂੰਡ ਧਾਰੋ, ਨਾ ਮੁਦਰਿਕਾ ਸਵਾਰੋ। ਜਪੋ ਤਾਸ ਨਾਮ, ਸਰੈ ਸਰਬ ਕਾਮ। ਨ ਨੈਣ ਮਿਚਾਇਓ, ਨ ਭਿੰਡ ਦਿਖਾਇਓ। ਨ ਕੁਕਰਮ ਕਮਾਇਓ, ਨ ਭੇਖੀ ਕਹਾਇਓ। ਚੌਪਈ। ਜੇ ਜੇ ਭੇਖ ਸੋ ਤਨ ਮੈਂ ਧਾਰੇ, ਤੇ ਪ੍ਰਭ ਜਨ ਕਿਛ ਕੈ ਨ ਵਿਚਾਰੇ। ਸਮਝ ਲੇ ਸਭ ਜਨ ਮਨ ਮਾਹੀ, ਭਿੰਡਨ ਮੈਂ ਪਰਮੇਸ਼ਰ ਨਾਹੀ। ਜੇ ਜੇ ਕਰਮ ਕਰ ਭਿੰਡ ਦਿਖਾਏ, ਤਿਨ ਪਰਲੋਗਨ ਮੈਂ ਗਤ ਨਾਹੀ। ਜੀਵਤ ਚਲਤ ਜਗਤ ਕੇ ਕਾਜਾ, ਸੁਆਂਗ ਦੇਖ ਕਰ ਪੂਜਤ ਰਾਜਾ। ਸੁਆਂਗਣ ਮੈਂ ਪਰਮੇਸ਼ਰ ਨਾਹੀ, ਖੋਜ ਫਿਰੈ ਸਭ ਹੀ ਕੋ ਨਾਹੀ। ਆਪਣੋ ਮਨ ਕਰਮੈ ਜਿਆਨਾ, ਪਾਰਬ੍ਰਹਮ ਕੋ ਤਿਨੀ ਪਛਾਨਾ। ਦੋਹਰਾ।
ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਚੌਪਈ। ਜੇ ਜੇ ਜਗ ਕੋ ਪਿੰਡ ਦਿਖਾਵੇ, ਲੋਗਨ ਮੁੰਡ ਅਧਿਕ ਸੁਖ ਪਾਵੈ। ਨਾਸਾ ਮੂੰਦ ਕਰੈ ਪ੍ਰਣਾਮ, ਫੋਕਟ ਧਰਮ ਨ ਕਉਡੀ ਕਾਮ। ਫੋਕਟ ਧਰਮ ਜਿਤੈ ਜਗ ਕਰੀ, ਨਰਕ ਕੁੰਡ ਭੀਤਰ ਤੇ ਪਰੀ। ਹਾਥ ਹਲਾਏ ਸੁਰਗ ਨ ਜਾਹੂ, ਜੋ ਮਨ ਜੀਤ ਸਕਾ ਨ ਕਾਹੂ। ਕਬ ਬਾਚ। ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹੀ, ਜੋ ਤੇ ਪ੍ਰਭ ਕੋ ਧਿਆਏ ਹੈ ਅੰਤ ਸਰਗ ਕੋ ਜਾਈ। ਦੋਹਰਾ। ਹਰ ਹਰ ਜਨ ਦੋਇ ਏਕ ਹੈ, ਬਿੰਬ ਵਿਚਾਰ ਕਿਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਈ। ਚੌਪਈ। ਜੇ ਜੇ ਬਾਦ ਕਰਤ ਹੰਕਾਰਾ, ਤਿਨ ਤੇ ਭਿੰਨ ਰਹਿਤ ਕਰਤਾਰਾ। ਬੇਦ ਕਤੇਬ ਬਿਖੈ ਹਰ ਨਾਹੀ, ਜਾਣ ਲੈ ਹਰ ਜਨ ਮਨ ਮਾਹੀ। ਆਂਖ ਮੂੰਦ ਕੋ ਪਿੰਡ ਦਿਖਾਵੈ, ਆਂਦਰ ਕੀ ਪਦਵੀ ਕਹਿ ਪਾਵੈ। ਆਂਖ ਮੀਚ ਮਗ ਸੂਝ ਨ ਜਾਈ, ਤਾਹਿ ਅਨੰਤ ਮਿਲੈ ਕਿਮ ਪਾਈ। ਬਹੁ ਵਿਸਤਾਰ ਕਹਿ ਲਉ ਕੋਈ ਕਹੇ, ਸਮਝਤ ਬਾਤ ਥਕਤ ਹੋਇ ਰਹੇ। ਰਸਨਾ ਧਰੈ ਕਈ ਚੌਕੋਟਾ, ਤਦਪ ਗਣਤ ਤੇ ਪਰਤ ਸੋ ਤੋਟਾ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ ਸਭੋ ਕਹੇ ਸੁਨਾਏ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੈ ਆਗਿਆ ਕਾਲ ਜਗ ਪ੍ਰਵੇਸ਼ ਕਰਨ ਨਾਮ ਖਸ਼ਟਮੋ ਧਿਆਏ ਸਮਾਪਤਮ ਸਤ ਸ਼ੁਭਮ ਸਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਸਾਖੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।